ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਸਾਰਚੂਰ, ਅੱਜ ਵੀਰ ਹੀਰੇ ਕੋ ਆਏ ਆ। ਆਓ ਵੀਰ ਕੋ ਲੈਨੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਸਿਹਤਾਂ ਦੀ?
ਵਧੀਆ ਵਧੀਆ ਵੀਰ ਜੀ, ਵਧੀਆ ਸਿਹਤਾਂ।
ਵੀਰ ਜੀ, ਉਦੋਂ ਫਿਰ ਮਹੀਂ ਵਿਕ ਗਈ?
ਮਹੀਂ ਵੀਰ ਜੀ ਵਿਕ ਗਈ, ਪਹਿਲੇ ਫੋਨ ਤੇ ਵਿਕ ਗਈ ਮਹੀਂ।
ਚਲੋ ਵਧੀਆ ਵੀਰ ਜੀ, ਮਹਾਰਾਜ ਦਾ ਧੰਨਵਾਦ ਕਰਿਆ ਕਰੋ।
ਬੜੀ ਸੋਹਣੀ ਮਹੀਂ ਵਿਕੀ ਆ,
ਨਹੀਂ, ਚਾਹੀਦੀ। ਨਹੀਂ, ਚੰਗੀ ਵੀਰ ਜੀ, ਸਾਫ਼ ਹੀ ਝੋਟੀ, ਮੈਂ ਤੁਹਾਨੂੰ ਉਦੋਂ ਕਿਹਾ ਚੰਗੀ, ਮੁੱਲ ਵੀ ਤੁਸੀਂ ਜਾਇਜ਼ ਪਾਇਆ ਨਹੀਂ, ਠੀਕ ਹੈ ਵੀਰੇ, ਐਡਰੈਸ, ਨਾਂ ਤੇ ਨੰਬਰ ਦੱਸਿਓ ਪਹਿਲਾਂ ਆਪਣਾ।
ਮੁੱਲ ਵੀ ਨਿੱਕਾ ਪਾਇਆ, ਜਾਇਜ਼ ਕਰ। ਐਡਰੈਸ ਹੈਗਾ ਪਿੰਡ ਸਾਰਚੂਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਹਾਂਜੀ। ਪਿੰਡ ਸਾਰਚੂਰ ਵੀਰ ਜੀ।
ਹਾਂਜੀ।
ਫੋਨ ਨੰਬਰ 9872327031 ਵੀਰ ਜੀ।
ਠੀਕ ਹੈ ਵੀਰੇ। ਹਾਂਜੀ। ਤੇ ਵੀਰੇ, ਅੱਜ ਕਿੰਨੇ ਪਸ਼ੂ ਆ?
ਆਪਣੇ ਕੋਲ ਦੋ ਪਸ਼ੂ ਵੀਰ ਜੀ ਅੱਜ।
ਠੀਕ ਹੈ ਵੀਰੇ, ਅੱਜ ਦੋ ਪਸ਼ੂ ਆ ਵੀ, ਵੀਰ ਕਹਿੰਦਾ ਭਾਅ ਛੋਟੇ ਛੋਟੇ ਅੱਜ ਦੋਵਾਂ ਦੇ।
ਭਾਅ ਨਿੱਕੇ ਨਿੱਕੇ ਕਰਨੇ ਆ, ਤੁਹਾਨੂੰ ਵੀ ਪਤਾ ਹੜ੍ਹ ਹੁੜ੍ਹ ਆਏ ਆ।
ਨਹੀਂ, ਹਾਂਜੀ ਵੀਰੇ।
ਭਾਅ ਛੋਟੇ ਕਰਾਂਗੇ ਤੇ ਚਲੋ ਕੋਈ ਭੈਣ ਭਰਾ ਲੈ ਜਾਊਗਾ।
ਹਾਂਜੀ, ਹਾਂਜੀ ਵੀਰੇ।
ਤੇ
ਗਾਂਹ ਵੀ ਵੀਰ ਜੀ ਕੋਈ ਆਉਂਦਾ ਵੀਰ ਭਰਾ
ਕੋਈ ਭੈਣ ਭਰਾ ਜੁੜਿਆ ਹੁੰਦਾ ਵਾ।
ਜਦੋਂ ਵੀਰੇ ਰੋਟੀ ਪਾਣੀ ਬਚਦਾ ਵਾ, ਜੋ ਜਾਇਜ਼ ਨਾ ਦੋ ਤੇ ਜਾਇਜ਼ ਨਾਲ ਚਲੋ।
ਮਾੜੀ ਜਿਹੀ ਕਿਹੜੀ ਗੱਲ, ਚਲੋ ਭਾਅ ਨਾ ਜਾਂ ਦੇ ਦਾਂਗੇ।
ਵੇਖੋ ਵੀਰੇ, ਵੀਰ ਕੋਲ ਦੋ ਪਸ਼ੂ ਆ, ਤਾਜੀ ਗਾਈ ਸੂਈ, ਕੱਲ੍ਹ ਦੀ ਵੀਰ ਜੀ ਸੂਈ ਆ?
ਕੱਲ੍ਹ ਦੀ ਸੂਈ ਵੀਰ ਜੀ।
ਕੱਲ੍ਹ ਦੀ ਵੀਰ ਜੀ ਗਾਈ ਸੂਈ ਆ, ਇਹਦੇ ਥੱਲੇ 14 ਲੀਟਰ ਬੋਲਾ ਵੀਰ ਕਹਿੰਦਾ ਤਿਆਰ ਕੰਡੇ ਵਾਲਾ।
ਕੰਡੇ ਵਾਲਾ ਤਿਆਰ।
ਤੇ ਜਿਹੜੀ ਮਹੀਂ ਆ, ਇਹ 15 ਕੁ ਦਿਨਾਂ ਦੀ ਸੂਈ, ਇਹਦੇ ਥੱਲੇ ਦੁੱਧ 8 ਲੀਟਰ ਤਿਆਰ ਕੰਡੇ ਵਾਲਾ, ਜਿਹੜਾ ਵੀਰ ਕਹਿੰਦਾ ਹੈਗਾ ਵਾ, ਉਹ ਦੱਸਣਾ ਆਪਾਂ, ਉਹੋ ਜਿਹੀ ਗੱਲ ਨਹੀਂ ਦੱਸਣੀ। ਜਿਹੜੀ ਚੀਜ਼ ਨਹੀਂ, ਉਹ ਨਹੀਂ ਕੰਮ ਕਰਨਾ।
ਬਸ, ਬਸ।
ਤੇ ਕਰੀਏ ਵੀਰ ਜੀ ਚਾਲੂ, ਕਿੱਧਰੋਂ ਕਰਨਾ ਦੱਸੋ ਫਿਰ, ਗਾਈ ਤੋਂ ਜਾਂ ਮਹੀਂ ਤੋਂ?
ਗਾਂ ਤੋਂ ਕਰ ਲਓ।
ਚਲੋ ਦੱਸੋ ਵੀਰ ਜੀ ਗਾਈ ਦਾ ਪਹਿਲੋਂ। ਗਾਈ ਦੀ ਵੀਰ ਜੀ ਦੱਸਿਓ ਡਿਟੇਲ ਪਹਿਲੋਂ। ਕਿੰਨਵੇਂ ਸੂਏ ਵੀਰ ਜੀ ਗਾਈ?
ਇਹ ਦੂਜੇ ਸੂਏ ਵੀਰ ਜੀ ਵੈੜ ਸੂਈ।
ਦੂਜੇ ਸੂਏ ਵੀਰ ਜੀ ਵੈੜ ਸੂਣੀ, ਥਣ ਲੇਵਾ ਦਿਖਾ ਦਿੰਦੇ, ਵੇਖ ਲਓ ਪੰਡਾਂ ਹੀ ਪਾਈਆਂ ਮਗਰ ਗਾਈ ਨੇ। ਵੇਖ ਲਓ ਵੀਰ ਜੀ, ਥਣ ਵੀ ਕੱਲਾ ਕੱਲਾ ਵੈੜ ਨੂੰ ਲੱਗਾ, ਲੱਗਾ ਵੀ ਚੰਗਾ। ਐਨ ਕਰੋ ਵੀਰ ਜੀ।
ਲਓ ਵੀਰ ਜੀ, ਲਓ।
ਕਰੋ। ਵੇਖੋ ਵੀਰ ਜੀ। ਵੇਖੋ ਵੀਰ ਜੀ, ਥਣ ਲੇਵਾ ਗਾਈ ਨੂੰ ਬਹੁਤ ਸੋਹਣਾ ਲੱਗਾ, ਅੰਦਰ ਨੂੰ ਫੁੱਟ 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 ਬਾਹਰ ਨੂੰ ਲੱਗਾ ਵਾ। ਤੇ ਵੀਰ ਜੀ ਇਹਨੂੰ ਖੋਲੋ ਫਿਰ ਗਾਈ ਨੂੰ।
ਲਓ ਜੀ, ਖੋਲ।
ਵੇਖੋ ਵੀਰ ਜੀ, ਵੀਰ ਨੇ ਬਹੁਤ ਤੋਹਫਾ ਚੰਗਾ ਕੱਢ ਕੇ ਲਿਆਂਦਾ। ਦੁੱਧ ਵੀਰ ਕਹਿੰਦਾ ਬੌਲਾ ਹੀ ਕੰਡੇ ਵਾਲਾ 14 ਲੀਟਰ ਆ, 20 ਪਲੱਸ ਭਰੂਗੀ ਗਾਈ।
20 ਪਲੱਸ ਵਧੀਆ।
ਵੇਖੋ ਵੀਰੇ, ਤੋਰ ਦਿਖਾ ਦਿੰਦੇ ਵੀਰੇ ਤੁਹਾਨੂੰ, ਜਾਣ ਦਿਓ ਵੀਰੇ।
ਲਓ ਜੀ, ਲਓ।
ਬਾਕੀ ਵੀਰੇ, ਵੀਰ ਦਾ ਮਾੜਾ ਜਿਹਾ ਥਾਂ ਉੱਚਾ, ਜਦੋਂ ਪਸ਼ੂ ਉਤਰਦਾ ਮਾੜਾ ਜਿਹਾ, ਮਾੜਾ ਜਿਹਾ ਤਿਲਕਣ ਕਾਰਨ ਮਾੜਾ ਜਿਹਾ ਸਲਿੱਪ ਹੁੰਦਾ, ਤਾਂ ਕੋਈ ਗੱਲਬਾਤ ਨਹੀਂ ਆ। ਪਹਿਲੋਂ ਦੱਸਿਆ, ਤੋਰੋ ਵੀਰ ਜੀ। ਵੇਖੋ ਵੀਰ ਜੀ, ਹੁਣ ਤੋਰ ਦਿਖਾ ਦਿੰਦੇ ਆ। ਪੱਲੇ ਵੱਡੇ ਪੱਲੇ ਵਾਲੀ, ਕੱਦ ਕਾਠ ਚੰਗਾ ਲੱਗਾ ਗਾਂ ਨੂੰ, ਥਣ ਲੇਵਾ ਵੀ ਚੰਗਾ ਲੱਗਾ, ਤੋਰ ਵੀ ਚੰਗੀ ਲੱਗੀ ਗਾਂ ਨੂੰ।
ਸਾਰੀ ਚੰਗੀ ਹੈ।
ਚੰਗੀ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ। ਕੱਲ੍ਹ ਵੀਰ ਕਹਿੰਦਾ ਸੂਈ ਆ ਜੇ ਵੀਰ ਜੀ, ਪੂਰੀ ਖਾਲੀ ਤੇ ਨਹੀਂ ਕੀਤੀ? ਨਹੀਂ?
ਨਹੀਂ, ਅਜੇ ਨਹੀਂ ਵੀਰ ਜੀ ਖਾਲੀ ਹੋਈ ਐ, ਮੈਂ ਤੁਹਾਨੂੰ ਕਹਾਂ।
ਵੀਰ ਜੀ, ਪਿਛਲੇ ਸੂਏ ਕਿੰਨਾ ਦੁੱਧ ਭਰਿਆ ਫਿਰ?
ਉਹ ਵੀਰ ਜੀ ਆਂਦੇ ਪਹਿਲੇ ਸੂਏ ਨੇ ਕੱਢਿਆ ਕੋਈ 18 ਕੁ ਕਿਲੋ।
18 ਕਿਲੋ, ਵੀਰ ਕਹਿੰਦਾ 18 ਕਿਲੋ, ਐਤਕੀਂ 20 ਪਲੱਸ ਹੀ ਭਰੂ ਵੀਰ ਕਹਿੰਦਾ।
ਹਾਂ, 20 ਪਲੱਸ ਹੀ ਭਰੂ ਗਿਆ।
ਠੀਕ ਹੈ ਵੀਰੇ, ਵੇਖ ਲਓ ਵੀਰ ਜੀ, ਥਣ ਲੇਵਾ ਬਹੁਤ ਸੋਹਣਾ ਵੈੜ ਨੂੰ ਲੱਗਾ ਵਾ, ਤੋਰ ਵੀ ਚੰਗੀ ਲੱਗੀ ਆ।
ਹਾਂਜੀ।
ਵੇਖੋ ਵੀਰ ਜੀ, ਥਣ ਦਿਖਾ ਦਿੰਦੇ ਤੁਹਾਨੂੰ ਮਗਰੋਂ ਦੀ ਵੀ, ਅੱਗੋਂ ਦੀ ਵੀ।
ਜਿੱਦਾਂ ਮਰਜ਼ੀ ਕੋਈ ਛੇੜੇ।
ਠੰਡੀ ਸੀਲ ਆ ਵੀਰ ਕਹਿੰਦਾ, ਵੇਖੋ ਵੀਰ ਜੀ।
ਪਿੱਛੋਂ ਦੀ ਬਵੇ, ਕੋਈ ਗੱਲ ਨਹੀਂ।
ਵੇਖੋ ਵੀਰ, ਵੀਰਾ ਬਹਿ ਕੇ ਦਿਖਾਇਆ ਵੀਰ ਨੇ, ਕੋਈ ਉਹੋ ਜਿਹੀ ਗੱਲ ਨਹੀਂ, ਕੋਈ ਬੱਚਾ ਚੋਵੇ, ਸਿਆਣਾ ਬੱਚਾ, ਕੋਈ ਜਨਾਨੀ ਜਨੂਨੀ ਵੀ ਚੋ ਸਕਦੀ, ਕੋਈ ਉਹੋ ਜਿਹੀ ਗੱਲ ਨਹੀਂ ਵੀਰ ਕਹਿੰਦਾ। ਵੇਖੋ ਵੀਰ ਜੀ, ਵੀਰ ਹੱਥ ਲਾ ਕੇ ਦਿਖਾਉਣ ਡਿਆ ਵਾ।
ਚਵਾਈ ਕਰਾ ਕੇ ਦਿੰਦੇ ਆ।
ਵੇਖੋ ਵੀਰ ਜੀ, ਵੀਰ ਨੇ ਧਾਰਾਂ ਮਰਾਤੀਆਂ। ਵੇਖੋ ਨਾ ਵੀਰ ਜੀ, ਇੰਨਾ ਨਾ ਮਾਰੋ, ਠੀਕ ਹੈ, ਠੀਕ ਹੈ, ਥੋੜਾ ਥੋੜਾ, ਪਤਾ ਕੀ, ਥਣ ਹੀ ਚੈੱਕ ਮਾਰੇ, ਪਤਾ ਆ ਪਤਾ ਕੀ ਹੈ, ਥੱਲੇ ਦੁੱਧ ਨਹੀਂ ਵੀ ਰੋੜ੍ਹਨਾ ਚਾਹੀਦਾ।
ਥਣ ਚੈੱਕ ਕਰਾਓ।
ਦੁੱਧ ਪੁੱਤ ਕਰਮਾਂ ਨਾਲ ਹੀ ਮਿਲਦਾ।
ਬਸ, ਬਸ, ਬਸ।
ਵੀਰੇ, ਇਹਦਾ ਕੀ ਰੇਟ ਕਰਦੇ ਫਿਰ ਆਪਾਂ?
ਇਹਦਾ ਛੋਟਾ ਮੁੱਲ ਕਰ ਦਿੰਦੇ ਲੈਣ ਦੇਣ ਵਾਲਾ ਹੀ।
ਹਾਂਜੀ ਵੀਰੇ।
55,000 ਦੀ ਦੇ ਦਈਏ?
ਕਰੋ ਮਾਣ ਤਾਣ, ਅੱਗੇ ਵੀ ਤੁਸੀਂ ਕੀਤਾ, ਹੋਰ ਕਰੋ।
ਚਲੋ 2000 ਛੱਡ ਦਿੰਦੇ ਆ।
53 ਦੀ।
53,000 ਦੀ।
ਮੈਂ ਕਹਿੰਦੇ ਪੂਰੇ ਪੂਰੇ ਕਰੀਏ, ਨਾਲੇ ਗਾਹਕ ਨੂੰ ਮੁੜ ਕੇ ਸੋਰ ਸੱਪਾ ਹੀ ਕਰ ਦਾਂਗੇ।
ਚੱਲ ਪੂਰੇ 50 ਦੀ ਦੇ ਦਾਂਗੇ।
50 ਦੀ ਵੀਰ ਕਹਿੰਦਾ ਦੇ ਦਾਂਗੇ, ਵੀਰ ਕਹਿੰਦਾ ਬਾਕੀ ਸੋਰ ਸੱਪਾ ਕਰਾਂਗੇ। ਵੀਰ ਨੇ ਰੇਟ ਜਾਇਜ਼ ਕੀਤਾ ਗਾਈਂ ਦਾ।
ਨਿੱਕਾ ਮੁੱਲ ਪਾਇਆ ਜੀ।
ਠੀਕ ਹੈ ਵੀਰੇ।
ਹਾਂ।
ਵੇਖੋ ਵੀਰ ਜੀ, ਫੇਰ ਦਿਖਾ ਦਿੰਦੇ ਇੱਕ ਵਾਰੀ ਥਣ ਲੇਵਾ ਤੁਹਾਨੂੰ। ਵੇਖ ਲਓ ਵੀਰ ਜੀ, ਥਣ ਕੁਆਲਿਟੀ, ਥਣ ਵੀ ਗੁਲਾਬੀ ਰੰਗ ਦਾ ਲੱਗਾ ਹੋਇਆ।
ਥਣ ਵੀ ਗੁਲਾਬੀ ਰੰਗ ਦਾ ਹੈ ਪੂਰਾ।
ਕਾਲਾ ਗੁਲਾਬੀ।
ਹਾਂ।
ਕਾਲੇ ਗੁਲਾਬੀ ਚ ਆ ਜਾਂਦਾ ਹੈ।
ਹਾਂਜੀ।
ਵੇਖੋ ਵੀਰ ਜੀ, ਠੰਡੀ ਸੀਲ ਹੈ, ਵੀਰ ਮਗਰੋਂ ਦੀ ਬੈਠਾ, ਅੱਗੋਂ ਦੀ, ਜਿੱਥੋਂ ਮਰਜ਼ੀ ਬਹੋ, ਓਨਾ ਹੀ ਗਾਂਹ ਨੂੰ ਆ ਤੇ ਓਨਾ ਹੀ ਪਿਛਾਂਹ ਨੂੰ ਥਣ ਲੇਵਾ। ਹਾਂਜੀ, ਹਾਂਜੀ। ਠੀਕ ਹੈ ਵੀਰੇ, ਤੇ ਫਿਰ ਦੂਜੀ ਦਾ ਦੱਸਿਓ ਵੀਰੇ।
ਦੂਜੀ ਵੀਰ ਜੀ ਪਹਿਲਣ ਝੋਟੀ ਆ ਗਈ।
ਪਹਿਲਣ ਝੋਟੀ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ ਆ, ਸਿੰਗ ਵੇਖ ਲਓ, ਕੋਕੇ ਵਰਗਾ ਲੱਗਾ ਜੇ ਝੋਟੀ ਨੂੰ।
ਬਿਲਕੁਲ ਨਿੱਕਾ ਸਿੰਗ।
ਨਿੱਕਾ ਜਿਹਾ ਸਿੰਗ। ਵੇਖੋ ਵੀਰ ਜੀ, ਮਾੜੀ ਜਿਹੀ ਡਰਦੀ ਉੱਪਰੇ ਕਰਨ, ਬਾਕੀ ਕੋਈ ਵੇਖੋ ਨਿੱਕਾ ਨਿੱਕਾ ਸਿੰਗ ਲੱਗਾ ਵਾ, ਭਾਵੇਂ ਕੋਕੇ ਕਰ ਦੋ ਵਿੱਚ ਹੀ। ਥਣ ਲੇਵਾ ਵੀ ਦਿਖਾ ਦਿੰਦੇ ਵੀਰ ਜੀ।
ਲਓ ਥਣ ਲੇਵਾ ਵੇਖੋ।
ਐਨ ਕਰੋ ਵੀਰ ਜੀ, ਵੇਖੋ ਵੀਰ ਜੀ, ਚੰਗੀ ਝੋਟੀ ਵੀਰ ਜੀ। ਥਣ ਲੇਵਾ ਸੋਹਣਾ ਲੱਗਾ ਝੋਟੀ ਨੂੰ, ਕੱਲਾ ਕੱਲਾ ਥਣ ਲੱਗਾ, ਲੱਗਾ ਵੀ ਨੋਕ ਵਾਲਾ ਵਾ।
ਨੋਕ ਵਾਲਾ ਐ, ਵਧੀਆ।
ਹਾਂਜੀ।
ਹਾਂਜੀ।
ਠੀਕ ਹੈ ਵੀਰੇ। ਇਹ ਵੀਰ ਜੀ ਫਿਰ ਤੇ ਦੰਦਾਂ ਚੋਂ ਨਹੀਂ ਹਜੇ?
ਇਹ ਦੋਂਦੀ ਆ ਵੀਰ ਜੀ ਹਜੇ।
ਦੋਂਦੀ ਵੀਰ ਕਹਿੰਦਾ।
ਹਾਂ, ਦੋ ਦੰਦ।
ਵੇਖੋ ਵੀਰ ਜੀ, ਬੂਥੀ ਤੋਂ ਪਤਾ ਲੱਗਦਾ ਵਾ, ਹਜੇ ਕੱਚੀ ਆ ਵੈੜ, ਅਗਲੇ ਸੂਏ ਮਹੀਂ ਪੂਰੀ ਫੁੱਲ ਬਣੂਗੀ।
ਹਾਂ, ਪਹਿਲਣ ਝੋਟੀ ਆ।
ਪਹਿਲਣ, ਹਾਂਜੀ, ਹਾਂਜੀ।
ਹਾਂਜੀ।
ਵੇਖ ਲਓ ਵੀਰ ਜੀ, ਖੋਲਿਓ ਫਿਰ ਇਹਨੂੰ।
ਲਓ ਵੀਰ ਜੀ।
ਵੇਖੋ ਵੀਰ ਜੀ, ਚੰਗੀ ਆ ਮਹੀਂ ਆਪਣੇ ਥਾਂ ਤੇ, ਜਿੰਨਾ ਕੱਦ ਤੇ ਵਜੂਦ ਵੀ ਚੰਗਾ ਲੱਗਾ ਮਹੀਂ ਨੂੰ, ਸਿੰਗ ਵੀ ਚੰਗਾ ਲੱਗਾ ਵਾ। ਤੋਰ ਦਿਖਾ ਦਿੰਦੇ ਆ, ਵੀਰ ਕਹਿੰਦਾ ਤੋਰ ਕੇ।
ਬਾਕੀ ਸਿੰਗ ਦੀਆਂ ਜਿੰਨੀਆਂ ਸਿਫਤਾਂ ਕਰੋ।
ਨਹੀਂ, ਸਿੰਗ ਤੇ ਵੀਰ ਜੀ ਬਹੁਤ ਕੋਕੇ ਵਰਗਾ, ਵੇਖੋ ਨਿੱਕਾ ਨਿੱਕਾ, ਬੂਥੀ ਵੀ ਨਿੱਕੀ ਜਿਹੀ ਲੱਗੀ ਵੀਰ ਜੀ ਫਿਰ ਮਹੀਂ ਨੂੰ, ਗਾਈਆਂ ਵਰਗੀ ਬੂਥੀ ਲੱਗੀ ਮਹੀਂ ਨੂੰ।
ਜਰਸੀ ਗਾਈਆਂ।
ਹਾਂਜੀ, ਹਾਂਜੀ ਵੀਰੇ, ਜਾਣ ਦਿਓ ਵੀਰ ਜੀ। ਵੀਰ ਜੀ, ਇਹ ਦੱਸਿਆ ਅੱਗੇ ਇਹਨਾਂ ਦਾ ਥਾਂ ਥੋੜਾ ਨੀਵਾਂ, ਉੱਥੇ ਜਦੋਂ ਡੰਗਰ ਪਸ਼ੂ ਉਤਰਦਾ ਵਾ, ਮਾੜਾ ਜਿਹਾ ਸਲਿੱਪ ਮਾਰਦਾ, ਬਾਕੀ ਕੋਈ ਗੱਲਬਾਤ ਨਹੀਂ ਵੀਰ ਕਹਿੰਦਾ। ਹੁਣ ਬਾਹਰੋਂ ਵੀਰ ਜੀ ਤੁਹਾਨੂੰ ਤੋਰ ਦਿਖਾ ਦਿੰਦੇ, ਤੋਰੋ ਵੀਰੇ। ਵੇਖੋ ਵੀਰ ਜੀ, ਤੋਰ ਦਿਖਾ ਤੀ ਤੁਹਾਨੂੰ। ਮਹੀਂ ਚੰਗੀ, ਤੋਰ ਵੀ ਚੰਗੀ ਲੱਗੀ ਮਹੀਂ ਨੂੰ। ਅਜੇ ਦੰਦਾਂ 'ਚ ਝੋਟੀ ਆ।
ਦੰਦਾਂ, ਦੰਦਾਂ 'ਚ।
ਝੋਟੀ ਅਗਲੇ ਸੂਏ ਇਹ ਤੋਂ ਡਬਲ ਬਣੂਗੀ ਵੀਰਾ ਕਹਿੰਦਾ।
ਠੰਡੀ ਆ, ਠੰਡੀ ਆ ਝੋਟੀ।
ਵੇਖੋ ਵੀਰ ਜੀ, ਠੰਡੀ ਸੀਲ ਆ, ਕੋਈ ਗੱਲਬਾਤ ਨਹੀਂ ਹੈਗੀ। ਚਲੋ ਲੈ ਜਾਓ। ਵੇਖੋ ਵੀਰ ਜੀ, ਵੀਰ ਨੇ ਹੱਥ ਲਾ ਕੇ, ਠੰਡੀ ਸੀਲ ਆ, ਉਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬੂਥੀ ਫਿਰ ਬਹੁਤ ਸੋਟੀ ਲੱਗੀ ਏ ਝੋਟੀ।
ਬਹੁਤ ਜਰਸੀ ਗਾਈ ਵਰਗੀ ਲੱਗੀ ਆ ਨੇ।
ਸੋਹਣੀ ਬੂਥੀ ਲੱਗੀ ਆ।
ਮੀਂਹ ਕਾਰਨ ਵੀਰ ਜੀ ਥੋੜ੍ਹੇ ਕੁ ਲੇਟ ਹੋ ਗਏ, ਨਹੀਂ ਤਾਂ ਥੋੜ੍ਹੇ ਕੁ ਹੋਰ ਟਾਈਮ ਨਾਲ ਬਣਾ ਦੇਣੀ ਵੀਡੀਓ।
ਉਹ ਮੀਂਹ ਤੁਹਾਨੂੰ ਪਤਾ ਖਹਿੜਾ ਨਹੀਂ ਛੱਡਣ ਡਿਆ ਤੇ ਕਰਨਾ ਕੀ ਆ।
ਹਾਂਜੀ, ਹਾਂਜੀ ਵੀਰੇ,
ਰੋਜ਼ ਹੀ ਆ ਜਾਂਦਾ, ਰੋਜ਼ ਹੀ ਆ ਜਾਂਦਾ।
ਵੀਰੇ, ਮੀਂਹ ਨੇ ਤਾਂ ਬਹੁਤ ਅੱਗੇ ਵੀ ਬੜਾ ਨੁਕਸਾਨ ਹੋਇਆ ਸਾਡੇ ਤੇ ਅੱਗੇ ਮੀਂਹ ਦੇ ਕਾਰਨ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਵੇਖ ਲਓ ਵੀਰ ਜੀ, ਥਣ ਲੇਵਾ ਅੱਗੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਵੇਖੋ ਵੀਰ ਜੀ, ਵੇਖ ਲਓ ਵੀਰ ਜੀ, ਕੱਲਾ ਕੱਲਾ ਥਣ ਲੱਗਾ ਮਹੀਂ ਨੂੰ ਤੇ ਲੱਗਾ ਵੀ ਚੰਗਾ ਸੋਹਣਾ ਥਣ ਲੱਗਾ ਵਾ। ਉਹ ਗੱਲ ਨਿੱਕਾ ਨਹੀਂ ਆ ਥਣ, ਪੂਰਾ ਹੱਥ ਚ ਆਉਣ ਵਾਲਾ ਫੁੱਲ ਸਾਈਜ਼ ਆ।
ਬਾਕੀ ਸ਼ੌਕੀਨੀ ਵੇ ਕੱਟੀ।
ਵੇਖੋ ਵੀਰ ਜੀ, ਨਹੀਂ ਹੈਗੀ ਸ਼ੌਕੀਨੀ, ਅੱਗੇ ਵੀਰ ਜੀ ਦੱਸਿਆ, ਵੇਖ ਲਓ ਨਿੱਕੀ
ਆਹ ਵੇਖ ਲਾ, ਸਾਰੀ ਝੋਟੀ ਕਾਲੀ ਤੇ ਪੂਛ ਚਿੱਟੀ ਆ।
ਪੂਛ ਹੀ ਕੱਲੀ ਚਿੱਟੀ, ਬਾਕੀ ਪੂਰੀ ਕਾਲੀ ਪੌੜ ਆ।
ਜੈਡ ਬਲੈਕ ਝੋਟੀ ਆ।
ਹੈਗੀ, ਹੈਗੀ ਵੀਰੇ।
ਹੈਗੀ ਆ ਨਾ ਵੀਰੇ?
ਹਾਂਜੀ, ਹੈਗੀ ਵੀਰੇ। ਮੈਂ ਕਿਹਾ ਵੀਰੇ, ਕੀ ਮੁੱਲ ਕਰਦੇ ਇਹਦਾ?
ਇਹਦਾ ਮੁੱਲ ਨਿੱਕਾ ਹੀ ਕਰੀਏ ਲੈਣ ਦੇਣ ਵਾਲਾ।
ਹਾਂਜੀ, ਹਾਂਜੀ ਵੀਰੇ।
75,000 ਦੀ ਦੇ ਦਈਏ।
75,000 ਦੀ?
ਹਾਂਜੀ।
ਕਰੋ ਮਾਣ।
ਚੱਲ ਦੋ ਛੱਡ ਦਿੰਦੇ ਹੋਰ।
72,000 ਦੀ।
ਹਾਂ ਨਾ 70,000 ਦੀ।
ਹਾਂ ਨਾ ਵੀਰ ਕਹਿੰਦਾ 70,000 ਦੀ, ਵੀਰ ਕਹਿੰਦਾ ਛੋਟ ਹੀ ਹੋਊ ਵਿੱਚੋਂ।
ਛੋਟ ਛੱਪਾ ਹੀ ਹੋਣਾ ਜੇ ਵੀਰ ਜੀ।
ਨਹੀਂ, ਵਧੀਆ ਵੀਰੇ, ਰੇਟ ਵੀ ਚੰਗਾ ਕੀਤਾ ਵਾ।
ਚੰਗੇ ਜਿਹੇ ਨਹੀਂ ਲੱਗੀਦਾ।
ਦੰਦਾਂ 'ਚ ਝੋਟੀ ਆ, ਦੁੱਧ 8 ਲੀਟਰ ਵੀ ਕਹਿੰਦਾ ਤਿਆਰ ਆ, ਭਾਵੇਂ ਦੋ ਟਾਈਮ ਚੋ, ਭਾਵੇਂ ਚਾਰ ਟਾਈਮ ਚੋ।
ਤਸੱਲੀ ਕਰੋ ਆਪਣੀ, ਠੰਡੀ ਆ, ਖਲਾ ਕੇ ਕੱਟਾ ਮਗਰ ਆ ਗਿਆ ਵੀਰ ਜੀ ਦੇ।
ਵੇਖੋ ਵੀਰ ਜੀ, ਇਹਦਾ ਕੱਟਾ ਵਾ।
ਉਹਦੀ ਵੱਛੀ ਆ।
ਉਹਦੀ ਵੱਛੀ ਕੱਲ੍ਹ ਦੀ ਸੂਈ।
ਉਹਦੀ ਕੱਲ੍ਹ ਦੀ ਸੂਈ ਵੱਛੀ।
ਵੱਛੀ ਵੇਖ ਲਓ ਵੀਰ ਜੀ, ਨਿੱਕੀ ਜਿਹੀ ਬੂਥੀ ਲੱਗੀ ਵੱਛੀ ਨੂੰ, ਵੇਖੋ।
ਬਹੁਤ ਸ਼ਾਨ ਦਿੱਤੀ ਗਾਂ ਨੇ।
ਸੋਹਣੀ ਆ ਵੀਰ ਜੀ, ਡੱਬਾ ਰੰਗ ਆ ਵੱਛੀ ਦਾ।
ਹਾਂ, ਡੱਬਾ ਰੰਗ ਆ ਵੀਰ ਜੀ ਆ।
ਵੀਰ ਕੋਲ ਦੋ ਪਸ਼ੂ ਵੀਰੇ, ਆਓ ਚਵਾਓ, ਪਾਸ ਕਰਕੇ ਤਸੱਲੀ ਕਰਕੇ ਲੈ ਕੇ ਜਾਓ।
ਤਸੱਲੀ ਕਰਕੇ।
ਵੀਰ ਕਹਿੰਦਾ ਬਾਅਦ ਚ ਲਾਂਭਾ ਨਹੀਂ ਲੈਣਾ, ਘਰ ਭਾਵੇਂ ਦੋ ਟਾਈਮ ਚੋ, ਭਾਵੇਂ ਤਿੰਨ ਚੋ।
ਇੱਥੇ ਮੇਰੇ ਘਰ ਭਾਵੇਂ ਦੋ ਡੰਗ ਚੋ, ਤਿੰਨ ਡੰਗ ਚੋ, ਤਸੱਲੀ ਕਰੋ, ਫੇਰ ਪਸ਼ੂ ਖੜੋ।
ਹਾਂਜੀ, ਹਾਂਜੀ ਵੀਰੇ, ਪਤਾ ਕੀ, ਆਪਾਂ ਇਹ ਗੱਲ ਕਹਿੰਦੇ, ਮੁੜ ਕੇ ਬੰਦਾ ਬੁਰਾ ਲੱਗਦਾ।
ਬੁਰਾ ਲੱਗਦਾ, ਉਹ ਅਸੀਂ ਕੰਮ ਨਹੀਂ।
ਉਹ ਨਹੀਂ ਵੀਰੇ ਕੰਮ ਕਰਨਾ, ਆਪਾਂ ਅੱਗੇ ਵੀ ਦੱਸਿਆ ਵਾ।
ਦੁੱਧ ਓਨਾ ਦੱਸੋ ਜਿੰਨਾ ਹੈਗਾ ਪਸ਼ੂ।
ਨਾਲੇ ਵੀਰੇ ਇੱਧਰ ਆਪਾਂ ਅੱਗੇ ਵੀ ਵੀਡੀਓ 'ਚ ਕਿਹਾ ਵਾ, ਪੈਸਾ ਬੜਾ ਔਖਾ ਬਣਦਾ ਵਾ।
ਬਸ।
ਪੈਸਾ ਜਿਹੜਾ ਬੜਾ ਔਖਾ ਮਿਹਨਤ ਨਾਲ ਬਣਾਈਦਾ, ਇਹ ਜਿਹੜਾ ਬਣਦਾ ਵੀਰ ਭਰਾ ਜਿੰਨੇ ਲੈਣਾ ਉਹਨੇ ਆਪਣੀ ਰੋਟੀ ਵਾਸਤੇ ਕਰਨਾ ਵਾ।
ਬਸ, ਬਸ, ਬਸ।
ਬਾਕੀ ਵੀਰੇ ਪਾਣੀ ਦਾ ਕੀ ਕਹਿੰਦੇ ਜਿਹੜਾ ਪਾਣੀ ਆਇਆ ਵਾ?
ਪਾਣੀ ਦਾ ਵੀਰ ਜੀ ਕੀ ਕਹਿ ਸਕਦੇ, ਪਾਣੀ ਬਾਰੇ ਤਾਂ ਕੋਈ ਕਹਿ ਹੀ ਨਹੀਂ ਸਕਦੇ ਜਿੱਦਾਂ।
ਵੀਰੇ ਬਹੁਤ ਨੁਕਸਾਨ ਹੋ ਰਿਹਾ।
ਨੁਕਸਾਨ ਹੋ ਗਿਆ।
ਬਾਕੀ ਵੀਰ ਭਰਾਵਾਂ ਨੂੰ ਇਹ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ, ਹਾਂਜੀ, ਜਿੰਨੇ ਕੁ ਜੋਗੇ ਆਪਾਂ ਹੈਗੇ, ਜਿੰਨੇ ਕੁ ਵੀਰ ਭਰਾ ਮਦਦ ਕਰ ਸਕਦੇ ਉਹਨਾਂ ਦੀ ਮਦਦ ਕਰੋ। ਬਾਕੀ ਆਪਾਂ ਵੀ ਜਿੰਨੇ ਜੋਗੇ ਹੈਗੇ ਵੀਰ ਜੀ ਕਰਦੇ ਆ।
ਹਾਂਜੀ, ਹਾਂਜੀ ਵੀਰ ਜੀ।
ਆਪਾਂ ਜਿੰਨੀ ਕੁ ਸੇਵਾ ਕਰ ਸਕਦੇ ਰੱਬ ਸਾਨੂੰ ਤੇ ਓਨੀ ਕੁ ਆਪਾਂ ਵੀ ਕੀਤੀ ਆ।
ਕੀਤੀ ਆ।
ਬਾਕੀ ਵੀਰੇ ਨਾਂ, ਐਡਰੈਸ ਤੇ ਨੰਬਰ ਦੱਸ ਦਿਓ।
ਨਾਂ ਵੀਰ ਜੀ ਹੀਰਾ ਸਿੰਘ, ਪਿੰਡ ਸਾਰਚੂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, 9872327031 ਵੀਰ ਜੀ।
ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।